ਦੋਸਤੋ, ਇਸ ਵਕਤ ਜਿਹੜੀ ਬੱਚੀ ਮੇਰੇ ਨਾਲ ਬੈਠੀ ਹੈ, ਇਹ ਅੱਠਵੀਂ ਕਲਾਸ ਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚੋਂ ਗਿਆਰ੍ਹਵਾਂ ਸਥਾਨ ਇਸਨੇ ਪ੍ਰਾਪਤ ਕੀਤਾ ਮੈਰਿਟ ਦੇ ਵਿੱਚ, ਤੇ ਅੱਜ ਇਸ ਨੂੰ ਡੀਸੀ ਦਫ਼ਤਰ ਦੇ ਵਿੱਚ ਸਾਡੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਜੋ ਪ੍ਰਸ਼ੰਸਾ ਪੱਤਰ ਭੇਜਿਆ ਗਿਆ ਸੀ, ਉਹ ਦਿੱਤਾ ਗਿਆ ਤੇ ਬੜਾ ਮਾਣ ਸਨਮਾਨ ਮਿਲਿਆ। ਤੇ ਮੇਰੇ ਬੱਚੀ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬੇਟਾ, ਪਹਿਲਾਂ ਤਾਂ ਇਹ ਦੱਸੋ ਤੁਹਾਡਾ ਨਾਮ ਕੀ ਹੈ?
ਜੋਤਵੀਰ ਕੌਰ।
ਪਿੰਡ ਰੰਘੜਿਆਲ ਦੇ ਰਹਿਣ ਵਾਲੇ ਤੁਸੀਂ?
ਹਾਂਜੀ।
ਅੱਛਾ, ਅੱਠਵੀਂ ਕਲਾਸ 'ਚ ਤੁਸੀਂ ਗਿਆਰ੍ਹਵਾਂ ਸਥਾਨ ਹਾਸਲ ਕੀਤਾ ਹੈ। ਅੱਛਾ, ਕਿੰਨੇ ਨੰਬਰ ਆਏ ਸੀ ਤੁਹਾਡੇ?
ਛੇ ਸੌ ਵਿੱਚੋਂ ਪੰਜ ਸੌ ਨੱਬੇ।
ਛੇ ਸੌ ਵਿੱਚੋਂ ਪੰਜ ਸੌ ਨੱਬੇ ਨੰਬਰ ਲੈ ਕੇ ਬੱਚੀ ਨੇ ਇਹ ਜਿਹੜਾ ਸਥਾਨ ਹਾਸਲ ਕੀਤਾ। ਤਾਂ ਕਿੰਨੇ ਪਰਸੈਂਟ ਨੰਬਰ ਆਏ ਤੁਹਾਡੇ ਇਹ?
ਅਠਾਨਵੇਂ ਪੁਆਇੰਟ ਤੇਤੀ।
ਅਠਾਨਵੇਂ ਪੁਆਇੰਟ ਤੇਤੀ ਪਰਸੈਂਟ ਬੱਚੀ ਨੂੰ ਨੰਬਰ ਆਏ ਨੇ। ਅੱਛਾ, ਇਹ ਜਿਹੜੇ ਨੰਬਰ ਤੁਹਾਨੂੰ ਇੰਨੇ ਆ ਗਏ, ਜਦੋਂ ਤੁਸੀਂ ਪਹਿਲਾਂ ਪੇਪਰ ਦੇ ਰਹੇ ਸੀਗੇ, ਤੁਹਾਨੂੰ ਲੱਗਦਾ ਸੀ ਕਿ ਇੰਨੇ ਨੰਬਰ ਆ ਜਾਣਗੇ ਪਹਿਲਾਂ?
ਹਾਂਜੀ।
ਉਦੋਂ ਉਮੀਦ ਹੈਗੀ ਸੀ ਵੀ ਇੰਨੇ ਨੰਬਰ ਆਉਣਗੇ?
ਹਾਂਜੀ, ਪੂਰੀ ਉਮੀਦ ਸੀ ਮੈਨੂੰ।
ਇਸ ਤਰੀਕੇ ਨਾਲ ਤਿਆਰੀ ਤੁਸੀਂ ਕਰ ਰਹੇ ਸੀਗੇ?
ਹਾਂਜੀ।
ਅੱਛਾ, ਜਦੋਂ ਤੁਸੀਂ ਤਿਆਰੀ ਕਰ ਰਹੇ ਸੀਗੇ, ਉਹ ਟਿਊਸ਼ਨ ਵੀ ਰੱਖੀ ਸੀ ਕੋਈ ਉਸ ਤੋਂ ਪਹਿਲਾਂ?
ਨਹੀਂ।
ਕੋਈ ਟਿਊਸ਼ਨ ਨਹੀਂ ਰੱਖੀ?
ਸਕੂਲ 'ਚ ਪੜ੍ਹਦੀ ਸੀ।
ਸਰਕਾਰੀ ਸਕੂਲ 'ਚ ਪੜ੍ਹਦੇ ਹੋਏ ਤੁਸੀਂ ਤਿਆਰੀ ਕੀਤੀ ਜਿਹੜੀ ਕੀਤੀ ਹੈ।
ਹਾਂਜੀ।
ਲਓ ਜੀ, ਇਹ ਇੱਕ ਵੱਡੀ ਅਹਿਮ ਗੱਲ ਹੈ ਕਿ ਇੱਕ ਬੱਚੀ ਜਿਹਨੇ ਕੋਈ ਟਿਊਸ਼ਨ ਨਹੀਂ ਰੱਖੀ, ਸਿਰਫ ਸਰਕਾਰੀ ਸਕੂਲ 'ਚ ਪੜ੍ਹ ਕੇ ਆਪ ਉਹਦੀ ਤਿਆਰੀ ਕਰਕੇ, ਤੇ ਟੀਚਰਸ ਦੀ ਜਿਹੜੀ ਸਹਿਯੋਗ ਤਾਂ ਲਾਜ਼ਮੀ ਰਿਹਾ ਹੋਵੇਗਾ ਨਾ, ਇਹ ਤਾਂ ਨਹੀਂ ਵੀ ਤੁਸੀਂ ਟੀਚਰਸ ਦੇ ਸਹਿਯੋਗ ਤੋਂ ਬਿਨਾਂ ਕਰ।
ਹਾਂਜੀ।
ਅੱਛਾ, ਸਕੂਲ ਦੇ ਵਿੱਚ ਵੀ ਉਹ ਟਾਈਮ ਪੜ੍ਹਦੇ ਸੀ ਜਾਂ ਸਕੂਲ ਟਾਈਮ ਹੀ ਪੜ੍ਹਦੇ ਸੀ ਇਕੱਲਾ?
ਸਕੂਲ ਟਾਈਮ ਪੜ੍ਹਦੇ ਸੀ ਅਤੇ ਬਾਅਦ 'ਚ ਘਰੇ ਆ ਕੇ।
ਬਾਅਦ 'ਚ ਘਰੇ ਆ ਕੇ। ਅੱਛਾ, ਤੇ ਕਿਹੜੇ ਕਿਹੜੇ ਸਬਜੈਕਟ ਦੇ ਵਿੱਚ ਜ਼ਿਆਦਾ ਨੰਬਰ ਤੁਹਾਡੇ ਆਏ?
ਸਾਇੰਸ, ਮੈਥ ਅਤੇ ਪੰਜਾਬੀ।
ਸਾਇੰਸ, ਮੈਥ ਤੇ ਪੰਜਾਬੀ ਦੇ ਵਿੱਚ ਤੁਹਾਡੇ ਨੰਬਰ ਆਏ, ਪੂਰੇ ਪੂਰੇ ਨੰਬਰ ਆਏ ਉਹਦੇ ਵਿੱਚੋਂ?
ਹਾਂਜੀ।
ਯਾਨੀ ਕਿ ਕਿੰਨੇ ਚੋਂ ਕਿੰਨੇ, ਹੰਡਰਡ ਪਰਸੈਂਟ ਨੰਬਰ ਆਏ ਉਹਦੇ ਵਿੱਚੋਂ ਇਹਨਾਂ ਤਿੰਨ ਵਿਸ਼ਿਆਂ ਚੋਂ?
ਹਾਂਜੀ।
ਲਓ ਜੀ, ਤਿੰਨ ਵਿਸ਼ੇ ਜਿਹੜੇ ਕਿ ਅਹਿਮ ਨੇ, ਸਾਇੰਸ, ਮੈਥ ਜਿਨ੍ਹਾਂ 'ਚ ਅਕਸਰ ਬੱਚੇ ਪਛੜ ਜਾਂਦੇ ਨੇ, ਤੇ ਨਾਲ ਪੰਜਾਬੀ ਜਿਹੜਾ ਸਾਡਾ ਕਿ ਸਾਡੀ ਮੁੱਢਲੀ ਭਾਸ਼ਾ ਹੈ ਨਾ, ਸਾਡੀ ਮਾਤ ਭਾਸ਼ਾ, ਇਹਦੇ ਵਿੱਚ ਬੱਚੀ ਨੇ ਹੰਡਰਡ ਪਰਸੈਂਟ ਨੰਬਰ ਲਏ ਨੇ ਤੇ ਬੜੀ ਮਾਣ ਵਾਲੀ ਗੱਲ ਹੈ। ਤੇ ਜਦੋਂ ਤੁਹਾਡੇ ਪੇਰੈਂਟਸ ਜਿਹੜੇ ਹੈਗੇ ਸੀਗੇ, ਉਹਨਾਂ ਦਾ ਕੀ ਸਹਿਯੋਗ ਰਿਹਾ?
ਉਹਨਾਂ ਨੇ ਐਂ ਦੇਖਿਆ ਮੈਂ ਕੀ ਪੜ੍ਹ ਰਹੀ ਹਾਂ, ਮੈਨੂੰ ਮੁਸ਼ਕਿਲ ਤਾਂ ਨਹੀਂ ਆਉਂਦੀ ਕੋਈ ਪੜ੍ਹਨ 'ਚ, ਪੜ੍ਹਨ ਟਾਈਮ ਅਤੇ ਕੋਈ ਰੁਕਾਵਟ ਨਾ ਆਵੇ ਮੈਂ ਜਦੋਂ ਮੈਂ ਪੜ੍ਹ ਰਹੀ ਹਾਂ।
ਹੂੰ ਹੂੰ ਧਿਆਨ ਰੱਖਦੇ ਸੀ ਤੁਹਾਡਾ ਪੂਰਾ ਵੀ ਕੋਈ ਇਹਨੂੰ ਰੁਕਾਵਟ ਨਾ ਆਵੇ, ਕੋਈ ਡਿਸਟਰਬ ਨਾ ਕਰੇ ਹੈ।
ਹਾਂਜੀ। ਹਾਂਜੀ।
ਅੱਛਾ, ਤੇ ਚਲੋ ਮਾਂ-ਬਾਪ ਦਾ ਸਹਿਯੋਗ ਤਾਂ ਹੁੰਦਾ ਹੀ ਹੈ, ਟੀਚਰਸ ਦਾ ਕੀ ਸਹਿਯੋਗ ਰਿਹਾ ਤੁਹਾਨੂੰ?
ਟੀਚਰ ਸਾਹਿਬ ਮੈਨੂੰ ਬਹੁਤ ਬਹੁਤ ਯੋਗਦਾਨ ਦਿੱਤਾ ਉਹਨਾਂ ਨੇ, ਮੈਨੂੰ ਬਹੁਤ ਵਧੀਆ ਪੜ੍ਹਾਇਆ।
ਅੱਛਾ ਅੱਛਾ, ਤੁਹਾਡਾ ਪੂਰਾ ਖਿਆਲ ਰੱਖਦੇ ਸੀ ਸਕੂਲ 'ਚ ਵੀ?
ਹਾਂਜੀ।
ਅੱਛਾ, ਤੁਹਾਨੂੰ ਕਦੇ ਕੋਈ ਐਂ ਤਾਂ ਨਹੀਂ ਲੱਗਿਆ ਵੀ ਹਾਂ ਮੈਂ ਸਰਕਾਰੀ ਸਕੂਲ 'ਚ ਪੜ੍ਹ ਰਹੀ ਹਾਂ ਜਾਂ ਮੈਂ ਕਿਤੇ ਪਿੱਛੇ ਨਾ ਰਹਿ ਜਾ?
ਨਹੀਂ, ਮੈਨੂੰ ਬਿਲਕੁਲ ਵੀ ਨਹੀਂ ਸੀ, ਮੈਂ ਸਰਕਾਰੀ ਸਕੂਲ 'ਚ ਪੜ੍ਹ ਰਹੀ ਹਾਂ ਵੀ ਮੇਰੇ ਘੱਟ ਮਾਰਕਸ ਆਉਣਗੇ ਜਾਂ।
ਅੱਛਾ, ਪੂਰੀ ਉਮੀਦ ਸੀ ਵੀ ਵਧੀਆ ਨੰਬਰ ਲੈਣੇ।
ਹਾਂਜੀ।
ਅੱਛਾ ਅੱਛਾ, ਇਹ ਦੱਸੋ ਕਿ ਤੁਸੀਂ ਕਿੰਨੇ ਕੁ ਭੈਣ ਭਰਾ ਹੋ?
ਦੋ।
ਦੋ ਭੈਣ ਭਰਾ ਹੋ। ਦੂਸਰਾ ਤੁਹਾਡਾ ਬ੍ਰਦਰ ਹੈ ਕਿ ਭੈਣ ਹੈ?
ਬ੍ਰਦਰ।
ਬ੍ਰਦਰ ਹੈ। ਉਹ ਉਹ ਕਿਹੜੀ ਕਲਾਸ 'ਚ ਪੜ੍ਹਦਾ?
ਸਿਕਸਥ।
ਉਹ ਪੜ੍ਹਾਈ 'ਚ ਕਿਵੇਂ ਹੈ?
ਉਹ ਬਹੁਤ ਵਧੀਆ ਪੜ੍ਹਦਾ।
ਅੱਛਾ, ਉਹ ਵੀ ਬਹੁਤ ਵਧੀਆ। ਅੱਛਾ, ਆਮ ਤੌਰ ਤੇ ਜੋ ਸਾਡੇ ਸਮਾਜ 'ਚ ਦੇਖਿਆ ਜਾਂਦਾ ਕਿ ਜਿਹੜੇ ਮਾਂ-ਬਾਪ ਹੁੰਦੇ ਆ ਨਾ, ਉਹ ਲੜਕੀਆਂ ਨੂੰ ਘੱਟ ਪ੍ਰੈਫਰ ਕਰਦੇ ਨੇਗੇ, ਚਾਹੇ ਕਿਸੇ ਵੀ ਫੀਲਡ ਦੇ ਵਿੱਚ ਲਾ ਲਓ, ਪੜ੍ਹਾਈ 'ਚ ਲਾ ਲਓ। ਤੁਹਾਡੇ ਘਰੋਂ ਤੁਹਾਨੂੰ ਕਿਵੇਂ ਮਾਹੌਲ ਮਿਲਿਆ? ਕੋਈ ਇੱਦਾਂ ਦੀ ਗੱਲ ਤਾਂ ਨਹੀਂ ਵੀ ਤੁਹਾਡੇ ਭਰਾ ਵੱਲ ਜ਼ਿਆਦਾ ਧਿਆਨ ਦਿੰਦੇ ਹੋਣ ਪੜ੍ਹਾਈ ਵੱਲ, ਤੁਹਾਡੇ ਵੱਲ ਘੱਟ?
ਨਹੀਂ, ਸਾਡੇ ਮਤਲਬ ਮੇਰੇ ਭਰਾ 'ਤੇ ਵੀ ਅਤੇ ਮੇਰੇ 'ਤੇ ਵੀ ਪੂਰਾ ਉਹ ਸੀ ਉਹਨਾਂ ਨੂੰ, ਸਾਨੂੰ ਬਰਾਬਰ ਸਮਝਦੇ ਨੇ।
ਅੱਛਾ, ਬਰਾਬਰ ਹੀ ਸਮਝਦੇ ਨੇ। ਅੱਛਾ, ਤੇ ਕੀ ਬਣਨਾ ਵੱਡੇ ਹੋ ਕੇ ਤੁਸੀਂ?
Science teacher.
Science teacher. ਅੱਛਾ, ਤੁਸੀਂ ਅੱਠਵੀਂ ਕਲਾਸ ਦੇ ਵਿੱਚ ਹੁਣ ਮੈਰਿਟ ਦੇ ਵਿੱਚ ਆਏ ਹੋ, ਅੱਗੇ ਹੋਰ ਬੋਰਡ ਦੇ ਐਗਜ਼ਾਮ ਹੋਣੇ, ਦਸਵੀਂ ਦੇ ਹੋਣੇ, ਬਾਰ੍ਹਵੀਂ ਦੇ, ਕੀ ਟੀਚਾ ਉਹਨਾਂ ਦੇ ਵਿੱਚ ਵੀ ਤੁਸੀਂ ਆਉਣਾ ਚਾਹੋਗੇ ਮੈਰਿਟ ਦੇ ਵਿੱਚ?
ਹਾਂਜੀ, ਮੈਂ ਪੂਰੀ ਕੋਸ਼ਿਸ਼ ਕਰੂੰਗੀ ਮੈਰਿਟ 'ਚ ਆਉਣ ਦੀ।
ਉਹ ਅੱਛਾ, ਉਹਦੇ ਲਈ ਹੁਣੀ ਤੋਂ ਤਿਆਰੀ ਸ਼ੁਰੂ ਕਰ ਦਿੱਤੀ ਹੈ ਫਿਰ।
ਹਾਂਜੀ।
ਅੱਛਾ, ਸਾਇੰਸ ਟੀਚਰ ਬਣਨਾ, ਸਾਇੰਸ ਟੀਚਰ ਹੀ ਬਣਨਾ।
ਹਾਂਜੀ।
ਅੱਛਾ, ਲਓ ਜੀ, ਬੱਚੀ ਸਾਇੰਸ ਟੀਚਰ ਬਣਨਾ ਚਾਹੁੰਦੀ ਹੈ ਵੱਡੀ ਹੋ ਕੇ, ਤੋਂ ਸਾਡੀਆਂ ਸ਼ੁਭ ਇੱਛਾਵਾਂ ਇਸ ਬੱਚੀ ਦੇ ਨਾਲ ਨੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਬੱਚੀ ਜੋ ਸੋਚ ਰਹੀ ਹੈ ਉਸੇ ਤਰੀਕੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੇ। ਤੇ ਤੁਹਾਡਾ ਗੱਲਬਾਤ ਕਰਨ ਲਈ ਬੇਟਾ ਬਹੁਤ ਬਹੁਤ ਸ਼ੁਕਰੀਆ।
Thank you.